ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। sandhu badarpuria dairy farm ਤੁਹਾਡਾ ਸਵਾਗਤ ਹੈ ਜੀ। ਆਸ ਕਰਦੇ ਜੋ ਸਾਡੇ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਪਹੁੰਚ ਚੁੱਕੇ ਮੰਡੀ ਜਗਰਾਉਂ ਤੇ ਚੰਗੀ ਮੰਡੀ ਭਰੀ ਆ ਤੇ ਸੌਦੇ ਤੇ ਸੌਦਾ ਠਾਹ, ਸੌਦੇ ਤੇ ਸੌਦਾ ਹੋਈ ਜਾਂਦਾ। ਚੰਗੇ ਪਸ਼ੂ ਆਏ ਆ, ਚੰਗੀ ਸੋਹਣੀ ਮਿਲਕ ਰਿਕਾਰਡ ਵਾਲੇ। ਰਿਕੁਐਸਟ ਕਰਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ।
ਅਜੇ ਬੋਲੇ ਜੀ ਜਾਂਦਾ।
50-50 ਮਿਲਕ ਵਾਲੀਆਂ ਵੀ ਗਾਈਆਂ, 60 ਵਾਲੀਆਂ ਵੀ ਪਹੁੰਚ ਚੁੱਕੀਆਂ ਤੇ ਸੌਦੇ ਹੋਈ ਜਾਂਦੇ ਆ, ਤਾਜ਼ੀਆਂ ਸੂਈਆਂ। ਠੀਕ ਹੈ ਜੀ, ਦੁੱਧ ਬਾਅਦ ਰੇਟ ਪੁੱਛਦੇ ਆ, ਉਹ ਤੋਂ ਪਹਿਲਾਂ ਰਿਕੁਐਸਟ ਕਰਦੇ ਆ,
ਨਹੀਂ ਨਹੀਂ, ਕੋਈ ਚੱਕਰ ਨਹੀਂ,
ਕਿਤੇ ਵੀ ਖਰੀਦਦਾਰੀ ਕਰਨੀ ਆ ਤੁਸੀਂ 2 ਟਾਈਮ 3 ਟਾਈਮ ਨਰਕ ਪਰਖ ਕਰਕੇ ਚੋ ਕੇ ਤਸੱਲੀ ਕਰਕੇ ਲੈ ਕੇ ਜਾਇਓ, ਪੈਸੇ ਲਾਉਣੇ ਆ।
ਹੋਊਗੀ।
ਆਓ ਕਰੀਏ ਬਾਈ ਨਾਲ ਗੱਲਬਾਤ।
ਮੇਰਾ ਜੀ ਰੌਕੇ ਕਲਾਂ ਪਿੰਡ ਆ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਠੀਕ ਜੀ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਹਾਂਜੀ, ਵਧੀਆ।
ਵਧੀਆ ਜੀ। ਵਪਾਰ ਲਾਈਨ ਦਾ ਕਾਰੋਬਾਰ ਹੈ ਜੀ?
ਹਾਂਜੀ ਹਾਂਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਰੌਕੇ ਕਲਾਂ ਜੀ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ। ਤੇ ਕੀ ਨਾਮ ਹੈ?
ਹਾਂਜੀ। ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ।
ਜਸਪੀਤ ਸਿੰਘ ਜੀ।
ਹਾਂਜੀ।
ਤੇ ਫੋਨ ਨੰਬਰ ਕੀ ਆਪ ਜੀ ਦਾ?
ਮੇਰਾ ਨੰਬਰ ਹੈਗਾ ਜੀ 965630 01192।
ਜੀ। ਕਿੰਨੇ ਦੁੱਧ ਤੋਂ ਲੈ ਕੇ ਕਿੰਨੇ ਤੱਕ ਆਪਣੇ ਕੋਲ ਗਾਂ ਘਰੇ ਖੜੀ ਰਹਿੰਦੀ
ਤਕਰੀਬਨ 25 ਤੋਂ ਪਲੱਸ ਹੀ ਹੁੰਦੀਆਂ ਜੀ, 50 52 ਤੱਕ ਚਲੇ ਜਾਂਦੇ।
ਤੇ ਕਿੰਨੀ ਕੀਮਤ ਤੋਂ ਕਿੰਨੀ ਕੀਮਤ ਤੱਕ?
ਮੰਨ ਕੇ ਚੱਲੋ 70 75 ਤੋਂ ਲੈ ਕੇ 2.5-3 ਲੱਖ ਤੱਕ ਹੋਏ।
ਠੀਕ ਹੈ ਜੀ। ਤੇ ਬਾਹਰ ਵੀ ਗਾਂ ਬਾਹਰਲੀਆਂ ਸਟੇਟਾਂ 'ਚ ਵੀ ਜਾਂਦੀਆਂ?
ਹਾਂਜੀ ਹਾਂਜੀ, ਸਾਰੇ ਮਹਾਰਾਸ਼ਟਰ, ਗੁਜਰਾਤ, ਜੰਮੂ, ਹਾਂਜੀ ਹਾਂਜੀ, ਹਿਮਾਚਲ ਸਾਰੇ ਜਾਂਦੇ।
ਜੀ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਦਈਏ ਪਹਿਲੇ ਨੰਬਰ ਵਾਲੀ ਦੀ ਡਿਟੇਲ, ਕਿੰਨਵਾਂ ਸੂਆ ਏ?
ਇਹ ਦੂਜੇ ਸੂਏ ਆ ਜੀ, 6 ਦੰਦ ਆ, ਮਗਰ ਬੱਚਾ ਜੀ, ਚੌਥਾ ਦਿਨ ਆ ਸੂਈ ਨੂੰ।
ਵੱਛਾ ਮਗਰ ਆ ਗਿਆ। ਤੇ ਕਿੰਨਾ ਮਿਲਕ ਤਿਆਰ ਹੈ?
ਹੁਣ 28 ਕਿੱਲੋ ਬੋਲਾ ਹੈਗਾ ਤਿਆਰ ਆ ਜੀ।
ਠੀਕ, ਖੋਲ੍ਹ ਕੇ ਤੋਰ ਕੇ ਵਿਖਾਈਏ। ਲਓ ਜੀ, ਦੂਜਾ ਸੂਆ, 28 ਕਿਲੋ ਹਾਜ਼ਰ ਮੌਕੇ ਦਾ ਦੁੱਧ ਵੀਰ ਕਹਿੰਦਾ ਤਿਆਰ ਹੈ। ਪਿੰਡ ਤੇ ਐਡਰੈਸ ਬਾਈ ਨੇ ਦੱਸਤਾ, ਫੋਨ ਨੰਬਰ ਵੀ। ਤੁਸੀਂ ਆਪਣੀ ਖਰੀਦਦਾਰੀ ਆਪ ਬੜੀ ਪਿਆਰ ਨਾਲ ਹਾਸਲ ਕਰ ਸਕਦੇ, ਖਰੀਦਦਾਰੀ ਕਰ ਸਕਦੇ ਜੀ। ਤੇ ਚੰਗੀ ਸੋਹਣੀ HF ਨਸਲ ਦੀ, ਚੰਗੇ ਵੱਡੇ ਬੋਡੀ ਸਟਰਕਚਰ ਦੀ ਤੇ ਥਣ ਲੇਵਾ ਬਹੁਤ ਸੋਹਣਾ, ਅਡਰ ਕੁਆਲਿਟੀ ਤਿਆਰ ਕੀਤੀ ਕਰਮਾਂ ਵਾਲੀ ਨੇ। ਕੱਲੀ ਕੱਲੀ ਨਾੜ ਤੇ ਹਵਾਨੇ ਦੇ ਦੇਖਦੀ ਪਈ ਆਪਾਂ ਨੂੰ। ਠੀਕ ਹੈ ਜੀ। 28 ਕਿਲੋ ਮੌਕੇ ਦਾ ਬਾਈ ਕਹਿੰਦਾ ਬੋਲਾ ਤਿਆਰ ਆ। ਤੇ ਮੁੱਲ ਵੱਲੋਂ ਹਿਸਾਬ ਲਾਈਏ ਤੇ ਜਾਇਜ਼ ਹੀ ਆ ਬਾਈ ਜੀ, ਜਾਇਜ਼ ਤੋਂ ਜਾਇਜ਼ ਕਰੀਏ, ਕੀ ਕੀਮਤ ਕਰਦੇ?
ਕੀਮਤ ਤਾਂ ਜੀ ਹੁਣ ਜੇ ਸਿਆਲ ਹੁੰਦੀ ਤਾਂ ਜਿੰਨੇ ਮਰਜ਼ੀ ਪੈਸੇ ਮੰਗ ਲੈਂਦੇ ਜੀ।
ਜੀ ਜੀ ਹਾਂਜੀ।
ਠੀਕ ਹੈ ਜੀ। ਮੁੱਲ ਕਰਾਉਣਾ ਤਾਂ 1.5 ਕਰਾ ਲਓ, 1.40 ਕਰਾ ਲਓ, 1,30,000 ਦੀ ਵੱਛੀ ਦੇ ਦਾਂਗੇ ਆਪਾਂ।
ਤੇ ਪਰਚੀ ਫ੍ਰੀ, ਪਰਚੀ ਕੋਈ ਨਹੀਂ ਲੱਗਦੀ।
ਹਾਂਜੀ, ਪਰਚੀ ਕੋਈ ਨਹੀਂ।
ਠੀਕ, 1.30 ਦੇ ਵਿੱਚ ਫਿਕਸ। ਮਿੱਤਰੋ ਤੁਹਾਨੂੰ ਇਹ ਬਾਰ-ਬਾਰ ਨਹੀਂ ਮੌਕਾ ਮਿਲਣਾ, ਲੁੱਟ ਲਿਓ ਮੇਲਾ।
ਹਾਂਜੀ
ਬਹੁਤ ਸੋਹਣੀ ਪ੍ਰਿੰਟ ਪ੍ਰੁੰਟ ਦੀ ਹੈ, ਦੂਜਾ ਸੂਆ ਵੱਛੀ। ਦੂਜੇ ਨੰਬਰ ਤੇ ਆ ਗਈ 50 ਕਿਲੋ ਵਾਲੀ ਵੱਡੀ ਬੰਬ ਪੀਸ, ਤਾਜ਼ੀ ਸੂਈ, ਉਹ ਵੀ ਪਰਸੋਂ ਦੀ, ਵੱਛੀ ਮਗਰ ਆ। ਤੇ ਬਾਈ ਜੀ ਦੂਜਾ ਸੂਆ ਵੀ ਵੈੜ, ਮੌਕੇ ਦਾ ਕਿੰਨਾ ਬਾਈ ਦੁੱਧ ਤਿਆਰ ਹੋਊਗਾ?
ਹਾਂਜੀ, ਇਹ ਵੀ ਦੂਜਾ ਸੂਆ ਜੀ। ਹੁਣ ਇਹ ਕੱਲ ਹੀ ਸੂਈ ਆ ਜੀ।
ਅੱਛਾ, ਕੱਲ ਸੂਈ ਹੈ,
ਹਾਂ, ਦੋ ਟਾਈਮ ਆਪਾਂ ਚਵਾਈ ਕਰੀਏ, ਜਾਣੀ ਕਿ ਮੰਨ ਕੇ ਚੱਲੋ 30 32 ਕਿਲੋ ਹੋਊਗਾ।
ਬੌਲਾ ਤਿਆਰ ਮੌਕੇ ਦਾ 50 ਕਿਲੋ ਬੜੀ ਆਰਾਮਦਾਰੀ ਨਾਲ ਪਾ ਸਕਦੀ।
ਹਾਂਜੀ ਹਾਂਜੀ, ਆਰਾਮ ਨਾਲ ਜੀ, ਆਰਾਮ ਨਾਲ।
ਖੁੱਲ ਗਏ। ਲਓ ਜੀ, ਵੱਛੀ ਮਗਰ ਆ ਗਈ ਆ, HF ਨਸਲ ਦੀ, ਦੂਜਾ ਸੂਆ ਵੈੜ। ਤੇ ਫਾਰਮ ਦੇ ਵਿੱਚ ਜਿੰਨੇ ਦੁੱਧ ਤੇ ਲਾਉਣੀਆਂ ਗਾਈਆਂ ਉਹਨੂੰ ਬਹੁਤ ਵਧੀਆ, ਠੀਕ ਆ ਜੀ। ਇੰਨੇ ਦੁੱਧ, ਹੁਣ ਗਰਮੀ ਆ ਗਈ ਆ, ਦੁੱਧ ਘਟ ਜਾਣਾ ਤੇ ਫਾਰਮ ਤੇ ਪਾਉਣ ਨੂੰ ਲਾਇਓ, ਮੋੜ ਲਿਓ ਭਾਵੇਂ। ਵੱਡੀ ਆ, ਠੀਕ ਹੈ ਜੀ। ਵੱਡੀ ਗੱਡੀ, ਮਹਿੰਦਰਾ ਗੱਡੀ ਤੇ ਜਾਊਗੀ, ਛੋਟੀ ਮੋਟੀ ਗੱਡੀ ਤੇ ਨਹੀਂ ਜਾਣ ਵਾਲੀ। ਤੇ ਇੰਜਣ ਆ ਜਾਵੇ ਹੁੰਦਾ, ਠੀਕ ਹੈ ਜੀ। ਅਡਰ ਕੁਆਲਿਟੀ ਵੇਖੋ, ਕੱਲੀ ਕੱਲੀ ਨਾੜ ਦਿੰਦੀ, ਬਿਜਲੀ ਘਰ ਬਣਾਈ ਬੈਠੀ ਹਵਾਨੇ ਦੇ ਵੀ। ਥਣ ਬਹੁਤ ਸੋਹਣਾ ਪਿਆਰਾ ਲੱਗਾ ਤੇ ਵੱਛੀ ਮਿੱਤਰੋ ਮਗਰ ਆ ਗਈ ਜੀ। ਬਾਈ ਜੀ, ਇਹਦਾ ਕੀ ਲੈ ਦੇ ਕਰਦੇ?
ਇਹ 2 ਲੱਖ ਰੁਪਏ ਦੀ ਦੇ ਦਾਂਗੇ ਵੈੜ ਜੀ।
ਇਹ ਮਾਨਤਾਨ ਕੋਈ
ਮਾਨ ਤਾਨ ਕਰ ਦਾਂਗੇ, ਕੋਈ ਗੱਲ ਨਹੀਂ, ਕਰ ਦਾਂਗੇ ਜੀ।
10,000 ਦਾ ਹੋ ਜੂ ਵਿੱਚੋਂ?
ਹੋਰ ਦੱਸੋ।
ਠੀਕ ਹੈ ਜੀ। ਆਹ ਤੀਜੇ ਨੰਬਰ ਤੇ ਵੱਛੀ ਵਾ, ਮਗਰ ਵੱਛਾ।
ਇਹਦੇ ਮਗਰ ਵੱਛਾ ਹੈ ਜੀ।
ਅੱਛਾ,
ਇਹ ਦੋ ਦੰਦ ਆ ਜੀ, ਵੱਛੀ ਪਲੂਣ ਆ।
ਕਿੰਨਾ ਬੌਲਾ ਤਿਆਰ ਆ?
ਹੁਣ ਇਹਦੇ ਥੱਲੇ ਜਾਣੀ ਕਿ 20 ਤੋਂ ਪਲੱਸ ਹੋਊਗਾ ਜੀ।
ਤੋਰ ਕੇ ਵਿਖਾਈਏ। ਪਲੂਣ ਦੋਂਦੀ ਮੂੰਹ
ਪਿਓਰ ਜੀ, ਆਪਾਂ ਦੰਦ ਵੀ ਦਿਖਾਉਂਦੇ ਆ।
ਲਓ ਜੀ, ਥਣ ਤੇ ਬਹੁਤ ਸੋਹਣਾ ਲੱਗਾ ਪਿਆਰਾ, ਠੀਕ ਹੈ ਜੀ। ਮੋਟਾ ਮੋਟਾ ਥਣ ਆ ਤੇ ਪਲੂਣ ਹੈ, ਦੋ ਦੁੱਗੀ ਆ ਮੂੰਹੋਂ ਬਾਈ ਦੱਸਦਾ, ਠੀਕ ਹੈ ਜੀ। ਤੇ ਮੂੰਹ ਫੜ ਕੇ ਵੀ ਬਾਈ ਵਿਖਾਉਣ ਲੱਗਾ, ਚੈੱਕ ਕਰ ਸਕਦੇ ਆ, ਠੀਕ ਹੈ ਜੀ। ਹਾਂ ਲਓ ਜੀ, ਠੀਕ ਹੈ, ਠੀਕ ਹੈ, ਦੁੱਗੀ ਆ ਪਿਓਰ ਮੂੰਹ ਤੋਂ। ਕੋਈ 3-4 ਦਿਨ ਦਾ ਸਮਾਂ ਹੋ ਗਿਆ ਹੋਊਗਾ ਇਹਨੂੰ ਵੀ ਸੂਈ ਨੂੰ।
ਠੀਕ।
ਅਡਰ ਕੁਆਲਿਟੀ ਤੇ ਬਹੁਤ ਸੋਹਣੀ ਹੈ, ਪ੍ਰਿੰਟ ਫਰੂਟ ਕਰਮ ਵਾਲੀ ਨੂੰ ਲੱਗਾ। ਲਓ ਜੀ, ਟੌਪ ਦਾ ਨਗੀਨਾ ਇਹਦੇ, ਲੇਵਾ ਲੂਵਾ ਬਹੁਤ ਸੋਹਣਾ ਬਣਤਰ ਬਣਾਈ ਬੈਠੀ ਆ, ਠੀਕ ਹੈ ਜੀ। ਦੋ ਚਾਰ ਸੂਏ ਪੀ ਕੇ ਵੀ ਆਪਣਾ ਖਰਚ ਕਰ ਸਕਦਾ, ਕਿਉਂਕਿ ਇਹੋ ਜਿਹੀਆਂ ਵੱਛੀਆਂ ਜਿਹੜੀਆਂ ਘਰੇ ਦੁੱਧ ਤੇ ਲਾਉਣ ਨੂੰ ਬਿਲਕੁਲ ਵਧੀਆ। ਬਾਈ, ਇਹ ਕਿੰਨੀ ਕੀ ਇਹਦੀ ਕੀਮਤ ਕਰਦੇ, ਕਿੰਨੇ ਦੇ ਦਾਂਗੇ?
ਇਹ ਵੀਰੇ ਮੁੱਲ ਕਰਾਉਣਾ ਤਾਂ 1.5 ਆ ਜੀ, ਤੇ ਹਾਂ ਨਾ 95,000 ਦੀ ਵੱਛੀ ਦੇ ਦਾਂ।
ਹਾਂਜੀ, ਹਾਂ ਨਾ। ਤੇ ਮੋਬਾਈਲ ਨੰਬਰ ਇੱਕ ਵਾਰ ਦੱਸਿਓ
ਮੋਬਾਈਲ ਨੰਬਰ ਹੈਗਾ ਜੀ ਮੇਰਾ 965630 01192।
ਜੀ। ਠੀਕ ਹੈ ਜੀ। ਇਹ ਤਿੰਨ ਬਾਈ ਦੇ ਕੋਲ ਪਸ਼ੂ ਆ, ਬਾਈ ਦੇ ਘਰੇ ਜਾ ਕੇ ਵੀ ਸੇਲ ਪਰਚੇਜ਼ ਦਾ ਕੰਮ ਆ, ਆਪਣੀ ਖਰੀਦਦਾਰੀ ਕਰ ਸਕਦੇ ਜੀ। ਤੇ ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।